ਹੈਲੋ। ਹੈਲੋ।
ਹੈਲੋ।
ਹਾਂ, ਕਿਵੇਂ ਆ?
ਹਾਂਜੀ, ਵਧੀਆ ਜੀ।
ਜਿੰਦਰ ਬੋਲਦਾ ਵਾਂ।
ਹਾਂਜੀ।
ਜਿੰਦਰ ਬੋਲਦਾ ਵਾਂ, ਮੈਂ ਕਿਹਾ ਪਛਾਣ ਲਿਆ?
ਹਾਂ ਹਾਂ, ਜਿੰਦਰ ਜਸ, ਹਾਂ।
ਇੰਦਗੜ੍ਹ ਤੋਂ, ਇੰਦਗੜ੍ਹ, ਹਾਂ ਹਾਂ।
ਹੋਰ ਪਰਿਵਾਰ ਠੀਕ ਠਾਕ?
ਵਧੀਆ ਵਧੀਆ, ਹੋਰ ਤੂੰ ਦੱਸ ਕਿਵੇਂ ਸੈੱਟ ਆ?
ਹਾਂ ਵਧੀਆ, ਓਕੇ ਰਿਪੋਰਟ ਕੰਮ।
ਠੀਕ ਆ, ਹੋਰ ਨਵੀਂ ਤਾਜੀ?
ਨਵੀਂ ਤਾਜੀ ਵਧੀਆ, ਚੱਲੀ ਜਾਂਦਾ ਕੰਮ ਕਾਰ ਵਧੀਆ।
ਕਿਵੇਂ ਆ ਮਾਹੌਲ ਇੱਧਰ?
ਸਾਡੇ ਤੇ ਨੀ ਕੋਈ ਹੈਗੀ ਉਹੀ ਜਿਹੀ ਗੱਲ।
ਅੱਛਾ, ਪਤਾ ਨਹੀਂ ਯਾਰ, ਵੀਡੀਓ ਲੋਕੀ ਫੇਕ ਹੀ ਪਾਈ ਜਾਂਦੇ ਆ ਭੈਣ।
ਵੀਡੀਓ ਨਾ ਜਿਸ ਤਰ੍ਹਾਂ ਚਲੋ ਮੰਨਦੇ ਜੰਮੂ ਕਸ਼ਮੀਰ ਵੱਲ ਹੋਊਗਾ ਗਰਮ ਮਾਹੌਲ।
ਹਾਂ।
ਆਪਣੇ ਇੱਧਰ ਤੇ ਕੋਈ ਗੱਲਬਾਤ ਹੈਗੀ ਨਾ ਕੋਈ ਫੌਜੀ ਮਤਲਬ ਹੈਗਾ ਡਰੇਨ ਵਾਲੀ ਸਾਈਡ ਨਾ ਬਾਰਡਰ ਲਾਗੇ। ਬਾਰਡਰ ਚਲੋ ਤਾਰਾ ਉਹਨਾਂ ਗੇਟ ਬੰਦ ਕੀਤਾ, ਮਤਲਬ ਪਾਪਾ ਬਾਰਡਰ ਤੋਂ ਗਾਂਹ ਜਾ ਨਹੀਂ ਸਕਦੇ।
ਅੱਛਾ, ਆਪਣੇ ਕਿੰਨੇ ਕਿਲੋਮੀਟਰ ਇੱਥੋਂ ਬਾਰਡਰ?
ਮਹਾ ਕਿਲੋ 1.5 ਕਿਲੋਮੀਟਰ ਹੀ ਆ, 1.5 ਕਿਲੋਮੀਟਰ ਗਏ ਤੇ ਹੈਗੇ ਆਪਾਂ ਕਰਾਂ।
ਅੱਛਾ, ਨਹੀਂ ਉਵੇਂ ਕੋਈ ਗੱਲਬਾਤ ਤਾਂ ਨਹੀਂ ਗੀ?
ਨਹੀਂ ਨਹੀਂ, ਕੋਈ ਨੋਰਮਲ ਹੀ ਹੈ, ਤੇ ਪੱਠੇ ਲੈ ਕੇ ਆਉਂਦੇ ਮੁਲਕ ਤਾਂ ਮਤਲਬ ਤੂੜੀ ਤੰਦ ਬਣਾਉਂਦੇ ਜਿਸ ਤਰ੍ਹਾਂ।
ਠੀਕ ਆ, ਠੀਕ ਆ।
ਹਾਂ, ਪੈਲੀ ਪੁਲੀ ਕੋਈ ਆਉਂਦਾ, ਕੋਈ ਜਾਂਦਾ ਆਉਂਦਾ, ਬਾਕੀ ਏਡੀ ਉਹ ਵੈਸੇ ਨਾ ਕੀ ਕਹਿੰਦੇ ਹਵਾ ਹੀ ਉੱਡ ਗਈ ਜਿਸ ਤਰ੍ਹਾਂ ਕਰਾਂ।
ਅੱਛਾ ਅੱਛਾ, ਨਾਲੇ ਕਹੀ ਜਾਂਦੇ ਨਾ ਵੀ ਇੱਧਰ ਉਹ ਵੀ ਸਿੱਟੀ ਜਾਂਦੇ ਆ ਆਹ ਬੰਬ ਬੁੰਬ ਜੇ ਕੀ ਹੈਗੇ, ਐਵੇਂ ਲੋਕੀ ਫੇਕ ਹੀ ਚੱਕ ਚੱਕ ਪਾਈ ਜਾਂਦੇ ਯਾਰ ਖਾਣੀ ਹਨਾ।
ਯਾਰ ਜੇ ਬੰਬ ਸੁੱਟਦੇ ਹੋ ਨਾ ਫੇਰ ਇਹ ਤੁਹਾਡਾ ਫੋਨ ਨਹੀਂ ਚੁੱਕਣਾ, ਫੋਨ ਦੀ ਰੇਂਜ ਬੰਦ ਹੋਈ ਨਹੀਂ।
ਇਹ ਤਾਂ ਹੈ।
ਫੋਨ ਦੀ ਰੇਂਜ ਵੀ ਬੰਦ ਹੋਈ ਨਹੀਂ, ਕਿਉਂਕਿ ਫਿਰ ਇਹਨਾਂ ਇਹੋ ਜਿਹੇ ਨੈਟਵਰਕ ਥੋੜਾ ਚੱਲਣ ਦੇਣਾ।
ਠੀਕ ਆ, ਠੀਕ ਆ।
ਹਾਂ, ਨਾ ਨੈਟਵਰਕ ਨਾ ਲਾਈਟ ਬੱਤੀ ਵੀ ਜਗਣ ਦੇਣੀ, ਫਿਰ ਕੁਛ ਨਹੀਂ ਮਤਲਬ।
ਠੀਕ ਆ, ਕੋਈ ਗੱਲ ਜਾਣੀ ਕਿ ਕੋਈ ਗੱਲਬਾਤ ਨਹੀਂ ਗੀ ਇਹੋ ਜੀ।
ਹਾਂ, ਕੋਈ ਨਹੀਂ ਹੈਗਾ।
ਠੀਕ ਆ, ਠੀਕ ਆ। ਉਹ ਐਵੇਂ ਲੋਕੀ ਫੇਕ ਪੇਜਾਂ ਵਾਲੇ ਚੱਕ ਚੱਕ ਪਾਈ ਜਾਂਦੇ ਜਾਂ ਮੀਡੀਆ ਵਾਲੇ ਦਿਖਾਈ ਜਾਂਦੇ ਆ।
ਯਾਰ ਦੱਸਾਂਗੇ, ਜੇਕਰ ਮੀਡੀਆ ਨੇ ਜੰਗ ਉਦੋਂ ਦਾ ਹੀ ਲਾਇਆ ਹੋਇਆ ਜਿੱਦਣ ਦਾ ਹਮਲਾ ਨਹੀਂ ਹੋਇਆ ਉੱਥੇ।
ਹੂੰ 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 ਆਪਾਂ ਨੂੰ ਬਾਰਡਰ
ਅੱਧਿਓਂ ਜ਼ਿਆਦਾ ਮੇਰੇ ਹਿਸਾਬ ਨਾਲ ਹਮਲਾ ਉਦੋਂ ਦਾ ਹੀ ਕਰਾਇਆ ਹੋਇਆ।
ਠੀਕ ਆ, ਠੀਕ ਆ। ਬਾਰਡਰ ਕਿਹੜਾ ਲੱਗਦਾ ਸੀ ਆਪਾਂ ਨੂੰ?
ਹਾਂ,
ਬਾਰਡਰ ਆਪਾਂ ਨੂੰ ਕਿਹੜਾ ਸੀਗਾ ਲੱਗਦਾ ਇਹ?
ਇਹ ਅਟਾਰੀ ਬਾਰਡਰ ਨਾਲ ਕਨੈਕਟ ਆ।
ਅੱਛਾ, ਅਟਾਰੀ ਬਾਰਡਰ ਨਾਲ, ਠੀਕ ਆ, ਠੀਕ ਆ। ਆਪਾਂ ਨੂੰ ਕਿਲੋ ਡੇਢ ਕਿਲੋਮੀਟਰ ਤੇ ਸੀਗਾ ਹਨਾ?
ਹਾਂ ਹਾਂ, ਆਪਾਂ ਮਤਲਬ 2 ਕਿਲੋਮੀਟਰ ਡੇਢ ਤੇ ਇੱਥੇ ਆਪਾਂ ਨੂੰ ਪੂਰਾ ਬਾਰਡਰ ਨਾਲ ਦੀ ਦਾ।
ਆਹੋ, ਜੇ ਉਹੋ ਜਿਹੀ ਗੱਲਬਾਤ ਹੁੰਦੀ ਤਾਂ ਇਹਨਾਂ ਨੇ ਅਲਰਟ ਕਰ ਦੇਣਾ ਸੀ ਇੱਥੇ ਵੀ ਐਂ ਕਰਕੇ ਵੀ ਤੁਸੀਂ ਹਨਾ ਪਾਸੇ ਚਲੇ ਜਾਓ। ਕੋਈ ਗੱਲਬਾਤ ਇਹੋ ਜਿਹੀ ਹੈ ਤਾਂ ਨਹੀਂ ਕਿਸੇ ਨੇ ਕਿਹਾ ਕਿ ਹੋਵੇ?
ਨਹੀਂ ਨਹੀਂ, ਮਤਲਬ ਕੋਈ ਨਹੀਂ, ਨਾਰਮਲ ਹੀ ਹੈ ਕੰਮ।
ਠੀਕ ਆ, ਠੀਕ ਆ।
ਹਾਂ ਹਾਂ, ਤੇ ਬਾਕੀ ਜਿਸ ਤਰ੍ਹਾਂ ਹੋਊਗੀ ਤੇ ਫਿਰ ਆਪੇ ਆਟੋਮੈਟਿਕ ਸਾਨੂੰ ਵੀ ਪਤਾ ਲੱਗ ਜਾਣਾ, ਤੁਹਾਨੂੰ ਵੀ ਪਤਾ ਕਿ ਉੱਧਰੋਂ ਫੋਨ ਆ ਗਏ ਹਨਾ।
ਹਾਂ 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 ਹਾਂ।
ਫੇਰ ਅਸੀਂ ਫੋਨ ਕਰਨਾ, ਸਗੋਂ ਹੁਣ ਤੁਸੀਂ ਕਰਨ ਦਾ ਨਾ, ਫਿਰ ਅਸੀਂ ਕਰਨਾ ਤੁਹਾਨੂੰ।
ਠੀਕ ਆ, ਠੀਕ ਆ। ਨਹੀਂ ਨਹੀਂ, ਕੋਈ ਗੱਲ ਨਹੀਂ ਭਰਾ, ਦੱਸ ਦਿਓ ਜਦੋਂ ਮਰਜ਼ੀ, ਬੇਚਿੰਤ ਰਹੋ, ਕੋਈ ਨਾ, ਨਾਲ ਹੀ ਆ।
ਅਸੀਂ ਕਹਿਣਾ ਕਿ ਮਤਲਬ ਛੇਤੀ ਆਇਓ ਨਾ, ਉਹ ਕੰਮ ਹੋ ਜਾਂਦਾ ਨਾ ਫਿਰ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਹਾਂ, ਬਾਕੀ ਏਡੀ ਨੀ ਕੋਈ ਗੱਲਬਾਤ ਹੈਗੀ।
ਕੋਈ ਚੱਕਰ ਕੋਈ ਗੱਲ ਨਹੀਂ, ਵਾਹਿਗੁਰੂ ਦੀ ਕਿਰਪਾ ਵਾ, ਕੁਛ ਨਹੀਂ, ਕੁਛ ਨਹੀਂ, ਵਾਹਿਗੁਰੂ ਦੀ ਕਿਰਪਾ, ਕੁਛ ਨਹੀਂ ਹੁੰਦਾ ਗਾ।
ਹਾਂ, ਬਾਕੀ ਚਲੋ ਅੱਜ ਦਾ ਦਿਨ ਵੈਸੇ ਉਹਨਾਂ ਦੱਸਿਆ ਕਿ ਜ਼ਿਆਦਾ ਥੋੜਾ ਇੰਪੋਰਟੈਂਟ ਆ।
ਵਾਹਿਗੁਰੂ। ਹੂੰ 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 ਹੂੰ।
ਇਹਨਾਂ ਫਿਰ ਕੀਤਾ ਹਮਲਾ ਹੁਮਲਾ ਕੀਤਾ ਨਾ ਉਧਰ ਕਿਤੇ ਇੰਡੀਆ ਵਾਲਿਆਂ ਨੇ।
ਹਾਂਜੀ, ਇਹ ਤਾਂ ਹੈ। ਉਹ ਤਾਂ ਵੈਸੇ ਊਂ ਹੀ- ਉਹ ਵੀ ਮੇਰੇ ਹਿਸਾਬ ਨਾਲ ਫੇਕ ਫੂਕ ਹੀ ਲੱਗਦਾ ਯਾਰ ਕੰਮ, ਐਵੇਂ ਕੋਈ ਹੈ ਨਹੀਂ ਮੈਨੂੰ ਲੱਗਦਾ।
ਤੇ ਯਾਰ ਵਿੱਚੋਂ ਨਾ।